ਕਿਸਾਨ ਦੇ ਵੱਲੋਂ ਪਿੰਡ ਦੇ ਹੀ ਕੁਝ ਲੋਕਾਂ ਦੇ ਉੱਪਰ ਉਸ ਦੀ ਚਾਰ ਕਨਾਲਾਂ ਜ਼ਮੀਨ ਚੋਂ ਚੋਰੀ ਕਣਕ ਵੱਢਣ ਦੇ ਲਗਾਏ ਗਏ ਆਰੋਪ। ਹੁਣ ਪੀੜਤ ਕਿਸਾਨ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕਰ ਰਿਹਾ ਹੈ। ਜਲਾਲਾਬਾਦ ਹਲਕੇ ਦੇ ਪਿੰਡ ਲਮੋਚੜ ਖੁਰਦ ਉਰਫ ਟਰਿਆਂ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪੀੜਤ ਕਿਸਾਨ ਕਰਨੈਲ ਸਿੰਘ ਤੇ ਉਹਦੇ ਭਰਾ ਦਲੇਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਚਾਰ ਕਨਾਲਾਂ ਜ਼ਮੀਨ, ਜਿਸ ਦੀ ਰਜਿਸਟਰੀ, ਗਰਦੌਰੀ, ਇੰਤਕਾਲ ਤੇ ਜਮ੍ਹਾਂਬੰਦੀ ਉਹਨਾਂ ਦੇ ਨਾਮ ਹੈ, ਜਿਸ ਦੇ ਵਿੱਚ ਉਹ ਪਿਛਲੇ ਕਰੀਬ ਸੱਠ ਸੱਤਰ ਸਾਲਾਂ ਤੋਂ ਕਾਸ਼ਤ ਕਰਦੇ ਆ ਰਹੇ ਨੇ ਤੇ ਇਸ ਜ਼ਮੀਨ ਨੂੰ ਲੈ ਕੇ ਉਹਨਾਂ ਦਾ ਅ, ਦੂਸਰੀ ਧਿਰ ਦੇ ਨਾਲ ਪਹਿਲਾਂ ਵੀ ਅਦਾਲਤ ਦੇ ਵਿੱਚ ਕੋਈ ਝਗੜਾ ਚੱਲਦਾ ਸੀ, ਤਾਂ ਜਿਸ ਦੇ ਵਿੱਚ ਅ, ਦੂਸਰੀ ਧਿਰ ਦੇ ਵੱਲੋਂ ਇਹ ਗੱਲ ਸਪਸ਼ਟ ਤੌਰ ਤੇ ਕਹੀ ਗਈ ਸੀ ਕਿ ਅੱਜ ਤੋਂ ਬਾਅਦ ਇਸ ਜ਼ਮੀਨ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੋਈ ਦਖਲਅੰਦਾਜ਼ੀ ਨਹੀਂ ਦਿੱਤੀ ਜਾਏਗੀ। ਪੀੜਤ ਕਿਸਾਨ ਕਰਨੈਲ ਸਿੰਘ ਤੇ ਉਹਦੇ ਭਰਾ ਦਲੇਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਅ, ਪਿਤਾ ਦੀ ਮੌਤ ਤੋਂ ਬਾਅਦ ਦੇ ਵਿੱਚ ਦੂਸਰੀ ਧਿਰ ਦੇ ਵੱਲੋਂ ਅਕਸਰ ਹੀ ਅ, ਜ਼ਮੀਨ ਨੂੰ ਲੈ ਕੇ ਜਿਹੜਾ ਦਖਲਅੰਦਾਜ਼ੀ ਦੇਣੀ ਸ਼ੁਰੂ ਕਰ ਦਿੱਤੀ ਸੀ ਤੇ ਜਿਨ੍ਹਾਂ ਨੇ ਹੁਣ ਅ, ਬੀਤੇ ਦਿਨੀ ਉੱਨੀ ਵੀਹ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਉਹਨਾਂ ਦੀ ਅ, ਚਾਰ ਕਨਾਲਾਂ ਜ਼ਮੀਨ ਚੋਂ ਚੋਰੀ ਕਣਕ ਵੱਢ ਲਈ ਹੈ। ਪੀੜਤ ਕਿਸਾਨ ਨੇ ਕਿਹਾ ਹੈ ਕਿ ਉਹਨਾਂ ਨੂੰ ਅ, ਪਹਿਲਾਂ ਉਹਨਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਕਿ ਤੁਹਾਡੀ ਅਸੀਂ ਅ, ਕਣਕ ਵੱਢ ਲੈਣੀ ਹੈ ਤੇ ਜੇਕਰ ਕੋਈ ਨੇੜੇ ਆਇਆ ਤਾਂ ਉਹਦਾ ਹਸ਼ਰ ਅ, ਬੁਰਾ ਕੀਤਾ ਜਾਏਗਾ, ਜਿਸ ਦੀ ਅ, ਇਤਲਾਹ ਉਹਨਾਂ ਦੇ ਵੱਲੋਂ ਥਾਣਾ ਸਦਰ ਜਲਾਲਾਬਾਦ ਦੀ ਪੁਲਿਸ ਨੂੰ ਦਿੱਤੀ ਗਈ ਸੀ। ਪਰ ਅ, ਕਿਸਾਨ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਉਹਨਾਂ ਦੀ ਅਜੇ ਤੱਕ ਕੋਈ ਵੀ ਅ, ਸੁਣਵਾਈ ਨਹੀਂ ਕੀਤੀ ਗਈ। ਪੀੜਤ ਕਿਸਾਨ ਵੱਲੋਂ ਥਾਣਾ ਸਦਰ ਜਲਾਲਾਬਾਦ ਦੀ ਪੁਲਿਸ ਉੱਪਰ ਦੋਸ਼ ਵੀ ਲਾਏ ਗਏ ਨੇ। ਉਹਨਾਂ ਕਿਹਾ ਹੈ ਕਿ ਪੁਲਿਸ ਦੀ ਸ਼ਹਿ ਦੇ ਉੱਪਰ ਹੀ ਅ, ਉਹਨਾਂ ਦੀ ਅ, ਕਣਕ ਹੈ ਜਿਹੜੀ ਉਹ ਪਿੰਡ ਦੇ ਹੀ ਕੁਝ ਲੋਕ ਚੋਰੀ ਵੱਢ ਕੇ ਲੈ ਗਏ ਨੇ। ਤਾਂ ਹੁਣ ਪੀੜਤ ਕਿਸਾਨ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ। ਕਿਹਾ ਹੈ ਕਿ ਉਹਨਾਂ ਦੀ ਚੋਰੀ ਵੱਢੀ ਕਣਕ ਉਹਨਾਂ ਨੂੰ ਅ, ਵਾਪਸ ਕਰਵਾਈ ਜਾਵੇ ਅਤੇ ਜਿਨ੍ਹਾਂ ਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ ਉਹਨਾਂ ਦੇ ਖਿਲਾਫ ਅ, ਕਾਰਵਾਈ ਕੀਤੀ ਜਾਵੇ। ਤਾਂ ਜਦ ਇਸ ਮਸਲੇ ਸੰਬੰਧੀ ਅ, ਥਾਣਾ ਸਦਰ ਜਲਾਲਾਬਾਦ ਦੀ ਐਸਐਚਓ ਮੈਡਮ ਅਮਰਜੀਤ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਕੀ ਕਿਹਾ ਉਹਨਾਂ ਨੇ, ਉਹ ਵੀ ਤੁਹਾਨੂੰ ਸੁਣਾਉਣੇ ਆ। ਪਹਿਲਾਂ ਅ, ਕੀ ਕਹਿਣਾ ਹੈ ਪੀੜਤ ਕਿਸਾਨ ਕਰਨੈਲ ਸਿੰਘ ਤੇ ਉਹਦੇ ਭਰਾ ਦਲੇਰ ਸਿੰਘ ਦਾ। ਅੰਕਲ ਜੀ, ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸਰ, ਮੇਰਾ ਪਿੰਡ, ਮੇਰਾ ਨਾਮ ਹੈਗਾ ਜੀ ਕਰਨੈਲ ਸਿੰਘ, ਪਿੰਡ ਮੇਰਾ ਲਮੋਚੜ ਖੁਰਦ ਜੀ।
ਜੀ। ਜੀ, ਮਸਲਾ ਕੀ ਹੈ?
ਮਸਲਾ ਜੀ, ਸਾਡੀ ਮਾਲਕੀ ਜ਼ਮੀਨ ਹੈ ਜੀ।
ਜੀ।
ਕਿੱਲਾ ਨੰਬਰ ਪੱਚੀ ਹੈ ਜੀ, ਮਰਬਾ ਨੰਬਰ ਚੌਂਤੀ ਹੈ ਜੀ।
ਅੱਛਾ ਜੀ।
ਪੱਚੀ ਬਟਾ ਇੱਕ ਦੇ ਵਿੱਚ ਚਾਰ ਕਨਾਲਾਂ ਸਾਡੀ ਜ਼ਮੀਨ ਹੈ ਜੀ।
ਅੱਛਾ ਜੀ।
ਜਿਹਦੇ ਚ ਅਸੀਂ ਮਾਲਕਾਂ ਕੋਲ ਰਜਿਸਟਰੀ ਕਰਵਾਈ ਸੀ ਜੀ ਤੇ ਕਬਜ਼ਾ ਸਾਡੇ ਕੋਲ ਪਹਿਲਾਂ ਦਾ ਹੀ ਸੀ ਜੀ।
ਹੂੰ। ਹੂੰ ਹੂੰ।
ਸੱਠ ਸਾਲ ਤੋਂ ਲਗਾਤਾਰ ਜਿਹੜਾ ਇਹਦੇ ਚ ਅਸੀਂ ਕਾਸ਼ਤ ਕਰ ਰਹੇ, ਫਸਲ ਬੀਜਨੇ ਔਰ ਉਹਨੂੰ ਵੱਢਣੇ ਜੀ।
ਹੂੰ। ਹੂੰ।
ਪਹਿਲਾਂ ਸਾਡਾ ਪਿਤਾ ਜੀ ਮਤਲਬ ਕਾਸ਼ਤ ਕਰਦੇ ਸੀ।
ਹੂੰ।
ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਜੀ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਦੋ ਭਰਾ ਹਾਂ ਜੀ।
ਜੀ।
ਮੇਰਾ ਨਾਂ ਕਰਨੈਲ ਸਿੰਘ ਹੈ ਜੀ ਤੇ ਦੂਜੇ ਦਾ ਨਾਂ ਹੈ ਦਲੇਰ ਸਿੰਘ ਜੀ।
ਜੀ।
ਅਸੀਂ ਦੋਨੇ ਭਾਈ ਉੱਥੇ ਕਾਸ਼ਤ ਕਰ ਰਹੇ ਹਾਂ ਜੀ।
ਅੱਛਾ ਜੀ।
ਝੋਨੇ ਦੀ ਫਸਲ ਬੀਜੀ ਸੀ ਪਹਿਲਾਂ ਜੀ, ਉਹ ਅਸੀਂ ਵੱਢੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਕਣਕ ਦੀ ਫਸਲ ਬੀਜੀ ਪੱਚੀ ਨਵੰਬਰ ਨੂੰ ਜੀ, ਦੋ ਹਜ਼ਾਰ ਚੌਵੀ ਨੂੰ।
ਹੂੰ ਹੂੰ ਹੂੰ
ਇਹਨੂੰ ਖਾਦ ਵੀ ਪਾਈ ਅਸੀਂ ਜੀ, ਸਪਰੇਆਂ ਵੀ ਕੀਤੀਆਂ ਨੇ, ਪਾਣੀ ਵੀ ਲਾਇਆ ਜੀ।
ਜੀ।
ਜਦੋਂ ਫਸਲ ਪੂਰੀ ਤਿਆਰ ਹੋ ਗਈ ਜੀ ਤੇ ਉੱਨੀ ਤਰੀਕ ਦਾ ਦਿਨ ਸੀ ਜੀ ਤੇ ਰਾਤ ਸੀ, ਮਤਲਬ ਵੀਹ ਸੀ, ਵੀਹ ਤਰੀਕ ਦਰਮਿਆਨੀ ਰਾਤ ਸੀ ਜੀ।
ਜੀ। ਜੀ। ਹੂੰ ਦਰਮਿਆਨੀ ਰਾਤ ਹੋ ਗਈ ਹੈ। ਜੀ।
ਦਰਮਿਆਨੀ ਰਾਤ ਨੂੰ ਜੀ ਰਣਜੀਤ ਸਿੰਘ ਪੁੱਤਰ ਇੰਦਰ ਸਿੰਘ, ਇੰਦਰ ਸਿੰਘ ਪੁੱਤਰ ਉਜਾਗਰ ਸਿੰਘ ਤੇ ਇਹਨਾਂ ਦੇ ਨਾਲ ਹੋਰ ਸਤਾਰਾਂ ਕੁ ਬੰਦੇ ਸੀ ਜੀ, ਬੰਦੇ ਜਨਾਨੀਆਂ ਵੀ ਸੀ ਨਾਲ ਜੀ।
ਹੂੰ ਜੀ। ਜੀ। ਜੀ।
ਇਹਨਾਂ ਧੱਕੇਸ਼ਾਹੀ ਦੇ ਨਾਲ ਪੁਲਿਸ ਨੂੰ ਮਿਲ ਕੇ ਮੈਡਮ ਅਮਰਜੀਤ ਕੌਰ ਹੈ ਜੀ, ਐਸ ਐਚ ਓ ਸਾਹਿਬ ਤੇ ਸਦਰ ਥਾਣਾ ਜਲਾਲਾਬਾਦ ਜੀ, ਉਹਦੀ ਸ਼ਹਿ ਤੇ ਜੀ ਇਹਨਾਂ ਜ਼ਬਰਦਸਤੀ ਕਣਕ ਸਾਡੀ ਵੱਢ ਕੇ ਚੋਰੀ ਲੈ ਗਏ ਨੇ ਜੀ।
ਕਿਹੜੇ ਥਾਣੇ ਦੀ? ਅੱਛਾ ਜੀ। ਇਹ ਅੰਕਲ ਜੀ ਨੇ ਕਣਕ ਵੱਢੀ ਹੈ, ਕੋਈ ਸ਼ਰੀਕੇ ਵਾਲੇ ਨੇ ਤੁਹਾਡੇ ਕਿ ਜਾਂ ਵੈਸੇ ਪਿੰਡ ਦੇ ਨੇ?
ਨਹੀਂ ਜੀ, ਨਹੀਂ ਜੀ, ਪਿੰਡ ਵਿੱਚ ਨੇ। ਇਹਨਾਂ ਦੇ ਖਿਲਾਫ ਪਹਿਲਾਂ ਸਾਡੇ ਪਿਤਾ ਦੇ ਨਾਲ ਮੁਕੱਦਮੇਬਾਜ਼ੀ ਚੱਲਦੀ ਰਹੀ ਏ ਜ਼ਮੀਨ ਨੂੰ ਲੈ ਕੇ।
ਜ਼ਮੀਨ ਨੂੰ ਲੈ ਕੇ? ਅੱਛਾ।
ਉਹ ਸਾਡੇ ਹੱਕ 'ਚ ਸਿਵਲ ਕੋਰਟ ਤੋਂ ਲੈ ਕੇ ਹਾਈ ਕੋਰਟ ਤੱਕ ਹੋ ਗਏ ਨੇ ਜੀ।
ਅੱਛਾ।
ਕੋਰਟਾਂ ਦੇ ਵਿੱਚ ਇਹ ਬਿਆਨ ਦਿੰਦੇ ਨੇ ਵੀ ਅਸੀਂ ਉਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਦੇ ਜੀ।
ਹੂੰ ਇਹ ਜਿਹੜੀ ਜ਼ਮੀਨ ਦਾ ਤੁਸੀਂ ਨਾਂ ਲਿਆ, ਕਣਕ ਵੱਢੀ ਜਿਹਦੇ ਚੋਂ, ਇਹਦੀ ਰਜਿਸਟਰੀ, ਇੰਤਕਾਲ, ਗਰਦੌਰੀ, ਜਮਾਬੰਦੀ ਕਿਹਦੇ ਨਾਂ ਹੈ?
ਸਾਡੇ ਨਾਲ ਹੈ ਜੀ।
ਅੱਛਾ।
ਉਹ ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ ਅੰਕਲ?
ਹਾਂਜੀ ਹਾਂਜੀ, ਸਾਰੇ ਡਾਕੂਮੈਂਟ ਸਾਡੇ ਕੋਲ।
ਉਹ ਤੁਸੀਂ ਪੇਸ਼ ਕਰ ਸਕਦੇ ਹੋ?
ਹਾਂਜੀ ਹਾਂਜੀ, ਹੁਣ ਕਰ ਸਕਨੇ ਜੀ।
ਕਣਕ ਵੱਢੀ ਦੀ ਕੋਈ ਵੀਡੀਓ ਹੈਗੀ ਹੈ ਤੁਹਾਡੇ ਕੋਲ, ਦੂਜੀ ਪਾਰਟੀ ਨੇ ਜਿਹੜੀ ਕਣਕ,
ਉਹ ਜੀ ਅੰਧੇਰਾ ਹੋ ਰਿਹਾ ਸੀ ਉਸ ਟਾਈਮ, ਨਹੀਂ ਵੀਡੀਓ ਬਣੀ। ਅਸੀਂ ਦੂਰੋਂ ਇਹਨਾਂ ਨੂੰ ਦੇਖਿਆ ਜੀ, ਦਲੇਰ ਸਿੰਘ ਮੇਰਾ ਭਾਈ ਤੇ ਮੈਂ ਦੋਨੇ ਜੀ ਆਵਾਜ਼ ਮਾਰ ਕੇ ਇਹਨਾਂ ਨੂੰ ਰੋਕਿਆ ਏ ਤੇ ਇਹ ਸਾਡੇ ਉੱਥੋਂ ਮਗਰ ਲੱਗ ਗਏ ਜੀ,
ਹੂੰ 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 ਹੂੰ
ਜਾਂ ਜਿਹੜੀ ਤੁਸੀਂ ਬੀਜੀ ਉਹਦੀ ਵੀਡੀਓ ਹੈਗੀ ਹੈ ਤੁਹਾਡੇ ਕੋਲ?
ਕਾਪੇ ਤੇ ਕਿਰਪਾਨਾਂ। ਹਾਂਜੀ, ਉਹ ਹੈਗੀ ਜੀ ਸਾਡੇ ਕੋਲ।
ਅੱਛਾ।
ਉਹ ਤੁਸੀਂ ਪੇਸ਼ ਕਰ ਸਕਦੇ ਹੋ?
ਹਾਂਜੀ ਹਾਂਜੀ, ਬਿਲਕੁਲ ਕਰਦੇ ਨੇ ਜੀ।
ਇਹ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹੈ ਮਸਲੇ ਬਾਰੇ?
ਹਾਂ ਹਾਂਜੀ, ਦਰਖਾਸਤਾਂ ਦਿੱਤੀਆਂ ਨੇ ਜੀ।
ਅੱਛਾ, ਕੀ ਵਿਸ਼ਵਾਸ ਕੀ ਦਵਾਇਆ ਮੈਡਮ ਨੇ ਤੁਹਾਨੂੰ?
ਕਣਕ ਵੱਢਣ ਤੋਂ ਪਹਿਲਾਂ ਤਿੰਨ ਤਰੀਕ ਨੂੰ ਚੌਥਾ ਮਹੀਨਾ ਦੋ ਹਜ਼ਾਰ ਚੌਵੀ ਨੂੰ ਐਸ ਐਸ ਪੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ ਕਿ ਦੋਸ਼ੀ ਇਹ ਧਮਕੀਆਂ ਦੇ ਰਹੇ ਸੀ ਵੀ ਅਸੀਂ ਤੁਹਾਡੀ ਕਣਕ ਵੱਢਾਂਗੇ, ਜੇ ਤੁਸੀਂ ਉੱਥੇ ਕਣਕ ਦੇ ਕੋਲ ਆਏ ਤੁਹਾਨੂੰ ਕਣਕ ਦੇ ਵਿੱਚ ਹੀ ਸਾੜ ਦਿਆਂਗੇ।
ਹੂੰ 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 ਅੱਛਾ।
ਪਰ ਪੁਲਿਸ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਜੀ।
ਹੂੰ ਹੁਣ
ਹੁਣ ਜਿਹੜੀ ਪੁਲਿਸ ਪਾਸ ਅਸੀਂ ਕਾਫੀ ਚੱਕਰ ਮਾਰੇ ਨੇ ਥਾਣਿਆਂ ਦੇ ਵਿੱਚ ਤੇ ਮੈਡਮ ਬਿਲਕੁਲ ਸਾਡੀ ਕੋਈ ਸੁਣਾਈ ਨਹੀਂ ਕਰਦੀ।
ਹੂੰ ਹੂੰ ਹੂੰ
ਇਸੇ ਪਾਰਟੀ ਨੇ ਪਹਿਲਾਂ ਮੇਰੇ ਭਰਾ ਦਲੇਰ ਸਿੰਘ ਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ ਸੀ ਤੇ ਆਦੇ ਆਪ ਜਾਲੀ ਸੱਟਾਂ ਲਾ ਕੇ ਫਾਜ਼ਿਲਕਾ ਦਾਖਲ ਹੋ ਗਏ।
ਹੂੰ। ਅ, ਜੀ ਅੰਕਲ ਜੀ, ਕੀ ਮਸਲਾ ਕੀ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਜੀ ਮੇਰਾ ਮੇਰਾ ਨਾਮ ਜੀ ਦਲੇਰ ਸਿੰਘ, ਸਨ of Gurbachan Singh ji, ਪਿੰਡ ਲੰਬੋਚੜ ਖੁਰਦ ਜੀ।
ਅੱਛਾ ਜੀ। ਜੀ। ਜੀ।
ਚਾਰ ਕਨਾਲਾ ਸਾਡੀ ਕਣਕ ਜਿਹੜੀ ਸੱਠ ਸੱਤਰ ਸਾਲਾਂ ਤੋਂ ਬੀਜਦੇ ਆ ਰਹੇ ਜੀ।
ਅੱਛਾ ਜੀ।
ਅਸੀਂ ਖੇਤੀ ਕਰਦੇ ਆ ਰਹੇ ਸਰ, ਤੇ ਸਾਡੇ ਕੋਲ ਕੋਰਟਾਂ ਦੇ ਫੈਸਲੇ ਵੀ ਸਾਡੇ ਕੋਲ ਨੇ, ਗਰਦੌਰੀ ਵੀ ਸਾਡੇ ਨਾਲ ਹੈ ਜੀ।
ਹੂੰ ਹੂੰ ਹੂੰ
ਤੇ ਪਹਿਲੇ ਦਖਲਅੰਦਾਜ਼ੀ ਨਹੀਂ ਦਿੰਦੇ ਸੀ ਜੀ, ਤੇ ਜਦੋਂ ਸਾਡੇ ਪਿਤਾ ਜੀ ਦੀ ਡੈਥ ਹੋ ਗਈ ਤੇ ਉਦੋਂ ਬਾਅਦ ਇਹਨਾਂ ਨੇ ਦਖਲਅੰਦਾਜ਼ੀ ਦੇਣੀ ਸ਼ੁਰੂ ਕਰ ਦਿੱਤੀ ਤੇ ਕੋਰਟ ਵਿੱਚ ਇਹਨਾਂ ਨੇ ਬਿਆਨ ਦੇ ਦਿੱਤੇ ਜੀ ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਦੇ ਜੀ।
ਹੂੰ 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 ਅੱਛਾ।
ਤੇ ਹੁਣ ਜੀ ਐਸਐਚਓ ਮੈਡਮ ਨੂੰ ਵੀ ਅਸੀਂ ਪਹਿਲੇ ਦਰਖਾਸਤ ਦਿੱਤੀ, ਪਹਿਲੇ ਐਸਐਸਪੀ ਸਾਹਿਬ ਨੂੰ ਵੀ ਦਿੱਤੀ ਤੇ ਮੈਡਮ ਨੂੰ ਵੀ ਅਸੀਂ ਪਹਿਲੇ ਦਿੱਤੀ ਵੀ ਇਹਨਾਂ ਨੇ ਕਣਕ ਵੱਢਣੀ ਹੈ, ਕਹਿੰਦੇ ਅਸੀਂ ਕਣਕ ਵੱਢ ਲੈਣੀ ਹੈ ਤੇ ਜੇ ਨੇੜੇ ਆਓਗੇ ਤਾਂ ਤੁਹਾਨੂੰ ਸਾੜ ਦਿਆਂਗੇ,
ਹੂੰ ਹੂੰ ਅੱਛਾ। ਅੱਛਾ।
ਧਮਕੀਆਂ ਦਿੰਦੇ ਸੀ।
ਧਮ ਧਮਕੀਆਂ ਦਿੰਦੇ ਸੀ ਜੀ।
ਅੱਛਾ।
ਤੇ ਅਸੀਂ ਮੈਡਮ ਨੂੰ ਦਰਖਾਸਤ ਦਿੱਤੀ ਤੇ ਮੈਡਮ ਨੇ ਜਿਹੜੀ ਕੋਈ ਸੁਣਵਾਈ ਨਹੀਂ ਕੀਤੀ ਤੇ ਉਹਨਾਂ ਨੇ ਮੈਡਮ ਨਾਲ ਮਿਲ ਕੇ ਜੀ ਤੇ ਉਹਨਾਂ ਨੇ ਕਣਕ ਵੱਢ ਲਈ ਜੀ।
ਹੂੰ।
ਥੋੜ੍ਹੀ
ਅੱਜ ਕਿੰਨੇ ਦਿਨ ਹੋ ਗਏ ਨੇ ਇਸ ਮਸਲੇ ਨੂੰ?
ਇਹ ਜੀ ਉੱਨੀ ਤਰੀਕ ਦੀ ਰਾਤ ਸੀ ਤੇ ਅਗਲੇ ਦਿਨ ਵੀਹ ਤਰੀਕ ਲੱਗਦੀ ਹੈ ਤੇ ਉੱਨੀ ਦੀ ਤਰੀਕ ਤੋਂ ਲੈ ਕੇ ਤੇ ਅੱਜ ਅੱਠ ਕੁ ਦਿਨ ਹੋ ਗਏ ਜੀ।
ਹਾਂ ਹਾਂ। ਅੱਛਾ।
ਤੇ ਅਸੀਂ ਚੱਕਰ ਹੀ ਕੱਟ ਰਹੇ ਜੀ।
ਹਾਂ।
ਅਭੀ ਡੀਐਸਪੀ ਸਾਹਿਬ ਨੇ ਦੇ ਵੀ ਇੱਥੇ ਆਏ ਜੀ ਤੇ ਅੱਜ ਵੀ ਨਹੀਂ ਸਾਹਿਬ ਆਏ ਤੇ ਅਸੀਂ ਲਗਾਤਾਰ ਜੀ ਚੱਕਰ ਕੱਟ ਰਹੇ ਹਾਂ, ਮੈਡਮ ਨੂੰ ਵੀ ਕਹਿ ਰਹੇ ਤੇ ਉਹ ਅੱਗੋਂ ਟਾਲ ਮਟੋਲ ਵੀ ਕਰਦੇ ਨੇ।
ਹੂੰ। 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 ਹੂੰ।
ਕਿੱਲੇ ਦਾ ਕਦੇ ਕਹਿੰਦੇ ਨੇ ਵੀ ਆਹ ਕਿੱਲਾ ਕਿਹੜਾ ਜੀ, ਆਹ ਕਿਹੜਾ, ਮਤਲਬ ਐਵੇਂ ਟਾਲ
ਹੂੰ।
ਮਿਲੀ ਭੁਗਤ ਹੈ, ਯਾਨੀ ਕਿ ਪੁਲਿਸ ਦੀ ਮਿਲੀ ਭੁਗਤ ਹੈ।
ਹੂੰ।
ਹਾਂ, ਮਿਲੀ ਭੁਗਤ ਜੀ, ਪੁਲਿਸ ਨਾਲ ਸੁਣਵਾਈ ਨਹੀਂ ਕਰਦੇ ਜੀ, ਕਹਿੰਦੇ ਹਾਂਜੀ ਸੁਣਵਾਈ ਨਹੀਂ ਕਰਦੇ।
ਸੁਣਵਾਈ ਨਹੀਂ ਕਰਦੀ ਪੁਲਿਸ? ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਜੀ ਵੀ ਇੱਕ ਤਾਂ ਜਿਹੜੀ ਸਾਡੀ ਕਣਕ ਦਾ ਉਹਨਾਂ ਨੁਕਸਾਨ ਕੀਤਾ, ਕਣਕ ਵੱਢ ਕੇ ਚੋਰੀ ਲੈ ਗਏ ਨੇ ਜੀ, ਤੇ ਉਹਨਾਂ ਦੇ ਉੱਤੇ ਚੋਰੀ ਦਾ ਜਿਹੜਾ ਉਹ ਕਾਰਵਾਈ ਕੀਤੀ ਜਾਵੇ ਤੇ ਇੱਕ ਸਾਡੀ ਜਿਹੜੀ ਕਣਕ ਵੱਢ ਕੇ ਲੈ ਗਏ ਨੇ ਉਹ ਸਾਡਾ ਨੁਕਸਾਨ, ਉਹ ਸਾਨੂੰ ਪੈਸਾ ਦਿਲਾਇਆ ਜਾਵੇ ਜੀ।
ਹੂੰ। ਹੂੰ। ਜੀ। ਬਾਪੂ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਭਜਨ ਸਿੰਘ ਜੀ, ਪਿੰਡ ਚੱਕ ਮਜੀਦਾ, ਪੁੱਤਰ ਨਰੈਣ ਸਿੰਘ ਦਾ।
ਹੂੰ। ਹੂੰ। ਕੀ ਮਸਲਾ ਕੀ ਹੋਇਆ ਤੁਹਾਡੇ ਪਿੰਡ ਉਦਣ?
ਮੈਂ ਉਹ ਮਸਲਾ ਜੀ, ਮੈਂ ਤਾਂ ਜਲਾਲਾਬਾਦ ਤੋਂ ਹਟ ਤੇ ਆਦੇ ਪਿੰਡ ਵਾਪਸ ਜਾ ਰਿਹਾ ਸੀ ਤੇ ਮੈਂ ਆਖਿਆ ਵੀ ਸ਼ਾਰਟਕਟ ਬੜੇ ਲ- ਰਾਹ 'ਚ ਲਟੇਰੇ ਹੁੰਦੇ ਨੇ ਤੇ ਮੈਂ ਇੱਥੋਂ ਹੀ ਲੰਘ ਜਾਵਾਂ।
ਅੱਛਾ ਜੀ। ਹੂੰ। ਅੱਛਾ।
ਅਗਾਂਹ ਗਿਆ ਤੇ ਸੱਤ ਸਵਾ ਸੱਤ ਦੇ ਟਾਈਮ ਮਤਲਬ ਕਣਕ ਵੱਢੀ ਆਖਦੇ ਤੇ ਮੈਂ ਤਾਂ ਜੀ ਜਨਾਬ ਕੋਲੋਂ ਲੰਘ ਗਿਆ ਚੁੱਪ ਕਰਕੇ।
ਹੂੰ। ਅੱਛਾ।
ਕਣਕ ਮਸ਼ੀਨ ਨਾਲ ਵੱਢ ਰਹੇ ਸੀ ਜਾਂ ਹੱਥਾਂ ਨਾਲ ਵੱਢ ਰਹੇ?
ਨਹੀਂ, ਹੱਥ ਹੱਥਾਂ ਨਾਲ ਜੀ, ਹੱਥਾਂ ਨਾਲ।
ਅੱਛਾ।
ਵੀਹ ਪੰਦਰਾਂ ਵੀਹ ਬੰਦੇ ਸੀ, ਬੁੱਢੀਆਂ ਬੰਦੇ।
ਅੱਛਾ ਜੀ। ਅੱਛਾ ਜੀ।
ਤੇ ਮੈਂ ਤਾਂ ਫਿਰ ਉੱਥੋਂ ਲੰਘ ਗਿਆ ਗਾ ਜੀ।
ਹੂੰ।
ਹਾਂਜੀ।
ਕੋਈ ਪਛਾਣਦੇ ਹੋ ਬੰਦਿਆਂ ਨੂੰ, ਕਿਹੜੇ ਸੀਗੇ?
ਨਾ ਜੀ, ਹਨੇਰਾ ਪਿਆ ਖੜਾ ਜੀ।
ਅੱਛਾ, ਤੇ ਹੁਣ ਕੀ ਤੁਸੀਂ ਮੰਗ ਕਰਦੇ ਹੋ ਜਿਹੜਾ ਤੁਹਾਡੇ ਪਿੰਡ ਇਸ ਪਰਿਵਾਰ ਦੇ ਨਾਲ ਧੱਕਾ ਹੋਇਆ, ਇਹਨਾਂ ਦੀ ਕਣਕ ਜਿਹੜੀ ਵੱਢ ਕੇ ਲੈ ਗਏ ਨੇ?
ਉਹ ਮੈਂ ਤਾਂ ਨਾ ਜੀ ਇਨਸਾਫ ਹੋਣੀ ਚਾਹੀਦੀ ਹੈ, ਕਿਹੜਾ ਇੰਨਾ ਨੁਕਸਾਨ ਕਰ ਤੇ ਵੱਢ ਤੇ ਲੈ ਗਏ।
ਹੂੰ। ਜੀ ਮੈਡਮ ਜੀ, ਇੱਕ ਲਮੋਚੜ ਖੁਰਦ ਤੋਂ ਕਰਨੈਲ ਸਿੰਘ ਵਗੈਰਾ ਨੇ ਪਿੰਡ ਦੇ ਹੀ ਕੁਝ ਲੋਕਾਂ ਦੇ ਉੱਪਰ ਚਾਰ ਕਨਾਲਾਂ ਕਣਕ ਨੂੰ ਚੋਰੀ ਵੱਢਣ ਦੇ ਅ, ਦੋਸ਼ ਲਗਾਏ ਗਏ ਨੇ, ਕੀ ਇਹ ਸੱਚ- ਸੱਚਾਈ ਹੈ ਮਾਮਲੇ 'ਚ?
ਹਾਂਜੀ, ਕਰਨੈਲ ਸਿੰਘ ਵਾਸੀ ਲਮੋਚੜ ਖੁਰਦ ਵੱਲੋਂ ਸਾਨੂੰ ਇੱਕ ਦਰਖਾਸਤ ਆਈ ਸੀ ਧੱਕੇ ਨਾਲ ਕਣਕ ਵੱਢਣ ਸੰਬੰਧੀ, ਰਣਜੀਤ ਸਿੰਘ ਵਗੈਰਾ ਦੇ ਖਿਲਾਫ ਦਰਖਾਸਤ ਹੈਗੀ ਹੈ ਜੀ, ਜਿਸ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਜੀ। ਜੀ।
ਵੈਰੀਫਾਈ ਕਰਨ ਤੋਂ ਬਾਅਦ ਜਿਹੜੇ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮੈਡਮ ਜੀ, ਇੱਕ ਹੋਰ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਚੋਰੀ ਕਣਕ ਵੱਢੀ ਹੈ ਉਹ ਉਹ ਤੁਹਾਡੀ ਸ਼ਹਿ ਦੇ ਉੱਪਰ ਵੱਢੀ ਹੈ, ਇੱਥੇ ਇਹ ਮਸਲੇ ਤੇ ਕੀ ਕਹਿਣਾ?
ਨਹੀਂ ਨਹੀਂ ਜੀ, ਇਹਨਾਂ ਦੋਸ਼ਾਂ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਜੀ।
ਪੁਲਿਸ ਨੇ ਧੱਕੇ ਨਾਲ ਕਣਕ ਨਹੀਂ ਵਢਾਈ।
ਜੀ, ਕੋਈ ਇਹਨਾਂ ਦਾ ਝਗੜਾ ਵੀ ਚੱਲਦਾ ਆ ਰਿਹਾ ਪੁਰਾਣਾ?
ਇਹਨਾਂ ਦਾ ਦੋਨਾਂ ਧਿਰਾਂ ਦਾ ਪਹਿਲਾਂ ਕੋਰਟ 'ਚ ਕੇਸ ਚੱਲ ਰਿਹਾ ਸੀਗਾ ਇਸ ਸੰਬੰਧੀ।
ਜੀ।
ਹਾਂਜੀ ਹਾਂਜੀ।
ਜੀ, ਤੇ ਹੁਣ ਜਿਹੜੀ ਕਣਕ ਅ, ਵੱਢੀ ਗਈ ਹੈ, ਇਹ ਇਹਦੇ ਇਹਦੇ ਸੰਬੰਧੀ ਕਿਹੋ ਜਿਹੀ ਕਾਰਵਾਈ ਕਰੋਗੇ?
ਇਹਦੇ ਮੁਤਾਬਕ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਵੈਰੀਫਾਈ ਕਰਨ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਹੋਣਗੇ, ਜੋ ਵੀ ਸੱਚਾਈ ਸਾਹਮਣੇ ਆਊਗੀ, ਉਸ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਜੀ। ਮੈਡਮ ਜੀ, ਇਹਨਾਂ ਦਾ ਇੱਕ ਹੋਰ ਕਿਹਾ ਸੀ, ਕਹਿੰਦੇ ਜਦੋਂ ਇਹ ਕਣਕ ਬੀਜੀ ਸੀ ਸਾਡੇ ਕੋਲ ਵੀਡੀਓ ਵੀ ਹੈ, ਇਸ ਅਸੀਂ ਬੀਜੀ ਸੀ, ਪਰ ਸਾਂਝੇ ਖਾਤੇ ਦੇ ਵਿੱਚ ਉਹ ਦੂਜੀ ਧਿਰ ਨੇ ਵੱਢ ਲਈ ਹੈ।
ਪੜਤਾਲ ਕਰ ਰਹੇ ਹਾਂ ਜੀ। ਪੜਤਾਲ ਕਰਨ ਤੋਂ ਬਾਅਦ ਜਿਹੋ ਜਿਹੇ ਹਾਲਾਤ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।